ਸਾਨੂੰ ਹੋ ਗਿਆ ਲਗਭਗ 1.5 ਸਾਲ ਹੋਣ ਵਾਲਾ ਜੀ।
1.5 ਸਾਲ ਹੋ ਗਏ।
ਹਾਂਜੀ, ਆਪਦਾ ਉਹ ਕੰਮ ਕਾਰ ਬਾਬੇ ਦਾ ਸਾਰਾ ਕੁਝ ਸੈੱਟ ਹੁੰਦਾ ਜੀ। ਹਾਂਜੀ ਵੀਰੇ, ਜ਼ਰੂਰ ਆਈਦਾ ਜੀ, ਚਾਹੇ ਜਿੰਨਾ ਮਰਜ਼ੀ ਬਿਜ਼ੀ ਹੋਈਏ, ਗੁਰਦੁਆਰੇ chaupehra sahib ਤੇ ਜ਼ਰੂਰ ਆਈਦਾ। ਗੁਰੂ ਦੇ ਹੁਕਮ ਤੋਂ ਬਿਨਾਂ ਅਸੀਂ ਆ ਨਹੀਂ ਸਕਦੇ ਜੀ। ਪਰਮਾਤਮਾ ਹੁਕਮ ਲਾਉਂਦਾ, ਆਉਂਦੇ ਹਾਂ, ਮੱਥਾ ਟੇਕਦੇ ਹਾਂ, ਸੇਵਾ ਕਰਦੇ ਹਾਂ, ਸਾਰਾ ਕੁਝ ਵਧੀਆ ਚੱਲਦਾ ਬਾਬੇ ਦੀ ਕਿਰਪਾ ਨਾਲ। ਚੜ੍ਹਦੀ ਕਲਾ, ਅੱਗੇ ਵੀ ਹਮੇਸ਼ਾ ਵਧੀਆ ਰਹੇ, ਬਸ ਇਹੀ ਅਰਦਾਸ ਕਰਦੇ ਹਾਂ ਜੀ ਤਾਂ।
ਉਹੋ ਜਿਹਾ ਦਰ ਹੈ ਵੀ ਇੱਥੇ ਮੰਗਣਾ ਵੀ ਨਹੀਂ ਪੈਂਦਾ, ਬਾਬਾ ਦੀਪ ਸਿੰਘ ਜੀ ਆਪੇ ਹੀ ਜੋ ਬੰਦੇ ਦੀ ਇੱਛਾ ਹੁੰਦੀ ਨਾ ਪੂਰੀ ਕਰ ਦਿੰਦੇ ਨੇ।
ਬਿਲਕੁਲ ਵੀਰੇ, ਜਿਵੇਂ ਤੁਸੀਂ ਕਿਹਾ ਮੰਗਣਾ ਨਹੀਂ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ।
ਵਾਹਿਗੁਰੂ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਸਾਨੂੰ ਹੋ ਗਿਆ ਲਗਭਗ 1.5 ਸਾਲ ਹੋਣ ਵਾਲਾ ਜੀ।
1.5 ਸਾਲ ਹੋ ਗਏ।
ਹਾਂਜੀ ਵੀਰੇ।
ਭਾਜੀ, ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ ਕਿ ਖਿੱਚ ਪੈਂਦੀ ਹੈ ਕਿ ਜਦੋਂ chaupehra sahib ਹੁੰਦਾ ਹੈ, ਮੈਂ ਬੁੱਧਵਾਰ ਦੇ ਬੁੱਧਵਾਰ ਇੱਥੇ ਆਉਣ ਦੀ?
ਪ੍ਰਭ ਜਨ ਏਕੋ ਜਾਨ।
ਸ਼ਲੋਕ ਸਰਬ ਕਲਾ ਭਰਪੂਰ ਪ੍ਰਭ।
ਬਿਰਥਾ।
ਹਾਂਜੀ ਵੀਰੇ, ਜ਼ਰੂਰ ਆਈਦਾ ਜੀ, ਚਾਹੇ ਜਿੰਨਾ ਮਰਜ਼ੀ ਬਿਜ਼ੀ ਹੋਈਏ, ਗੁਰਦੁਆਰੇ chaupehra sahib ਤੇ ਜ਼ਰੂਰ ਆਈਦਾ। ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਜੀ, ਗੁਰੂ ਦੇ ਲੜ ਲੱਗੋ, ਬਹੁਤ ਵਧੀਆ ਗੱਲ ਆ ਜੀ। ਆ ਕੇ ਸੇਵਾ ਕਰੋ ਆਪਦਾ, ਇੱਥੇ ਮੱਥਾ ਟੇਕੋ, ਆਉਣਾ ਚਾਹੀਦਾ ਜੀ ਸਭ ਨੂੰ।
ਨਾਨਕ ਤਿਸ ਬਲਿਹਾਰ।
ਅਸ਼ਟਪਦੀ ਟੂਟੀ ਗਾਵਨਹਾਰ ਗੋਪਾਲ।
ਸਰਬ ਜੀਆ ਆਪੇ ਪ੍ਰਤਿਪਾਲ।
ਸਗਲ ਕੀ ਚਿੰਤਾ ਜਿਸ ਮਨ ਮਾਹੇ।
ਤਿਸਤੇ ਬਿਰਥਾ ਕੋਈ ਨਾਹੀ।
ਕੀ ਬਦਲਾਵ ਕੀ ਜੀਵਨ 'ਚ ਤੁਹਾਨੂੰ ਵੇਖਣ ਨੂੰ ਮਿਲਿਆ? ਕਿਉਂਕਿ ਜਿਵੇਂ ਦੱਸਦੇ ਨੂੰ 1.5 ਸਾਲ ਹੋ ਗਿਆ ਆਉਂਦਿਆਂ ਨੂੰ, ਤੇ ਕੁਛ ਵੀ ਜਿੱਦਾਂ ਮੰਨਤ ਮੁਰਾਦ ਪੂਰੀ ਹੁੰਦੀ ਆ ਨਾ, ਬੰਦਾ ਤਾਂ ਹੀ ਜੁੜਦਾ ਜੇ ਆਪਾਂ ਅੱਜ ਕੱਲ੍ਹ ਦੇ ਹਿਸਾਬ ਨਾਲ ਦੇਖੀਏ ਤਾਂ।
ਗੁਰੂ ਦੇ ਹੁਕਮ ਤੋਂ ਬਿਨਾਂ ਅਸੀਂ ਆ ਨਹੀਂ ਸਕਦੇ ਜੀ। ਪਰਮਾਤਮਾ ਹੁਕਮ ਲਾਉਂਦਾ, ਆਉਂਦੇ ਹਾਂ, ਮੱਥਾ ਟੇਕਦੇ ਹਾਂ, ਸੇਵਾ ਕਰਦੇ ਹਾਂ, ਬਸ ਇਹੀ ਆ, ਸੁੱਖ ਸ਼ਾਂਤੀ ਦੀ ਅਰਦਾਸ ਕਰੀਦੀ ਆ, ਸਾਰਾ ਕੁਝ ਵਧੀਆ ਚੱਲਦਾ ਬਾਬੇ ਦੀ ਕਿਰਪਾ ਨਾਲ। ਚੜ੍ਹਦੀ ਕਲਾ, ਅੱਗੇ ਵੀ ਹਮੇਸ਼ਾ ਵਧੀਆ ਰਹੇ, ਬਸ ਇਹੀ ਅਰਦਾਸ ਕਰਦੇ ਹਾਂ ਜੀ।
ਆਪਨ ਕੀਆ ਕਛੂ ਨ ਹੋਏ।
ਏਕੋ ਪ੍ਰਾਨੀ ਲੋਚੇ ਕੋਏ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ।
ਜਨ ਨਾਨਕ ਜਪੇ ਹਰ ਨਾਮ।
ਰੂਪਵੰਤ ਹੋਏ ਨਾਹੀ ਮੋਹੈ।
ਪ੍ਰਭ ਕੀ ਜੋਤ ਸਗਲ ਘਟ ਸੋਇ।
ਕੁਛ ਮੰਗਿਆ ਹੋਇਆ ਬਾਬਾ ਜੀ ਤੋਂ ਤੇ ਬਾਬਾ ਜੀ ਨੇ ਪੂਰਾ ਕੀਤਾ।
ਮੰਗਿਆ ਵੀਰੇ, ਬਾਬੇ ਨੇ ਕੋਈ ਕਮੀ ਨਹੀਂ ਛੱਡੀ, ਕੋਈ ਕਮੀ ਨਹੀਂ ਛੱਡੀ, ਚੱਲੀ ਜਾਂਦਾ ਵੀਰੇ ਬਾਬੇ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ। ਜਿਹੜੇ ਨਹੀਂ ਵੀ ਆਉਂਦੇ ਨੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਵੀਰੇ।
ਅਲਖ ਅਭੇ ਪੁਰਖ ਪ੍ਰਤਾਪ।
ਆਪ ਜਪਾਏ ਤ ਨਾਨਕ ਜਾਪ।
ਜਿਨ ਪ੍ਰਭ ਚਾਤਾ ਸੋ ਸੋਭਾਵੰਤ।
ਸਗਲ ਸੰਸਾਰ ਉਧਰੇ ਤਿਨਵੰਤ।
ਪ੍ਰਭ ਕੇ ਸੇਵਕ ਸਗਲ ਉਧਾਰਨ।
ਪ੍ਰਭ ਕੇ ਸੇਵਕ ਦੂਖ ਵਿਸਾਰਨ।
ਆਪੇ ਮੇਲੇ ਕਿਰਪਾਲ।
ਗੁਰ ਕਾ ਸ਼ਬਦ ਜਪਏ।
ਆਪਦਾ ਉਹ ਕੰਮ ਕਾਰ ਬਾਬੇ ਦਾ ਸਾਰਾ ਕੁਝ ਸੈੱਟ ਹੁੰਦਾ ਜੀ।
ਕਹਿੰਦੇ ਇਹ ਉਹੋ ਜਿਹਾ ਦਰ ਹੈ ਵੀ ਇੱਥੇ ਮੰਗਣਾ ਵੀ ਨਹੀਂ ਪੈਂਦਾ, ਬਾਬਾ ਦੀਪ ਸਿੰਘ ਜੀ ਆਪੇ ਹੀ ਜੋ ਬੰਦੇ ਦੀ ਇੱਛਾ ਹੁੰਦੀ ਨਾ ਪੂਰੀ ਕਰ ਦਿੰਦੇ ਨੇ।
ਬਿਲਕੁਲ ਵੀਰੇ, ਜਿਵੇਂ ਤੁਸੀਂ ਕਿਹਾ ਮੰਗਣਾ ਨਹੀਂ ਪੈਂਦਾ, ਬਿਨਾਂ ਮੰਗੀ ਸਾਰਾ ਕੁਝ ਮਿਲਦਾ। ਆ ਕੇ ਆਪਦਾ ਸੱਚੇ ਮਨ ਨਾਲ ਆਓ, ਮੱਥਾ ਟੇਕੋ, ਸੇਵਾ ਕਰੋ, ਸਾਰਾ ਕੁਝ ਮਿਲੂ ਵੀਰੇ।
ਸੋਈ ਲਾਗੈ।
ਸੋ ਕਿਰਪਾ ਕਰੇ ਵਡ ਭਾਗੇ।
ਨਾਮ ਜਪਤ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।